ਮੂੰਹ ਨਹੀਂ ਦਿਖਾਇਆ ਇਹਨਾਂ ਨੇ। ਲਾਲ ਸੂਟ ਦਿਖਾਤਾ ਬਹੂ ਦਾ।
ਮੇਰਾ ਨਾ ਪਾਇਓ ਮੇਰਾ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਮੇਰੇ ਪੇਕੇ ਘਰ ਦਾ ਬਲੌਗ ਮੈਂ ਬਣਾ ਰਹੀ ਹਾਂ। ਕਈ ਦਿਨ ਦੀ ਮੈਂ ਪੇਕੇ ਆਈ ਹਾਂ। ਤੁਸੀਂ ਪਹਿਲਾਂ ਵੀਡੀਓ ਦੇਖੀ ਹੋਣੀ ਹੈ ਕਿ ਅਸੀਂ ਗੁੜੀਆ ਨੂੰ ਲੈ ਕੇ ਆਏ ਸੀ, ਛੋਟੀ ਜਿਹੀ ਨੂੰ, ਤੇ ਹੁਣ ਇਸ ਕਰਕੇ ਮੈਂ ਹਲੇ ਇੱਥੇ ਹੀ ਆ ਆਪਣੇ ਪੇਕੇ ਘਰ ਹੀ। ਤੇ ਅੱਜ ਬਣਾ ਰਹੇ ਹਾਂ ਜੀ ਮੈਂ ਮਿੱਠੇ ਚਾਵਲ, ਜਰਦਾ ਚਾਵਲ ਬਣਾ ਰਹੇ ਹਾਂ। ਇੱਧਰ ਦੇਖੋ, ਆਪਣੇ ਚਾਵਲ ਬਣ ਰਹੇ ਨੇ। ਵਿੱਚ ਆਪਾਂ ਥੋੜ੍ਹਾ ਜਿਹਾ ਡਰਾਈ ਫਰੂਟ ਵਗੈਰਾ ਪਹਿਲਾਂ ਹੀ ਪਾ ਦਿੱਤੇ ਸੀ ਵੀ ਥੋੜ੍ਹੇ ਸੌਫਟ ਜਿਹੇ ਹੋ ਜਾਣਗੇ। ਕਲਰ ਪਾਇਆ ਮੈਂ ਥੋੜ੍ਹਾ ਜਿਹਾ ਯੈਲੋ ਕਲਰ।
ਉਹ ਕਹਿੰਦਾ ਇਹਨੂੰ ਮੈਂ ਤੂੰ ਖਾ ਲਾ, ਉਹ ਕਹਿੰਦਾ ਨਹੀਂ।
ਜੁਗਨੂ ਬੈਠਾ ਏ। ਜੁਗਨੂ, ਖਾਣਾ ਨਹੀਂ ਖਾਧਾ?
ਲੈ ਸੂਟ ਕਿੰਨਾ ਸੋਹਣਾ ਦੇਖ ਲਾ।
ਖਾਣਾ ਨਹੀਂ ਖਾਇਆ? ਖਾਣਾ ਕਿਉਂ ਨਹੀਂ ਖਾਇਆ ਹੈਗਾ?
ਹੈ।
ਹੈਂ ਜੁਗਨੂ, ਖਾਣਾ ਕਿਉਂ ਨਹੀਂ ਖਾਧਾ ਆਪਣਾ?
ਆ ਸਿਉਣੇ ਵਾਲਾ।
ਹਾਂਜੀ, ਕਿਉਂ ਨਹੀਂ ਖਾਇਆ?
ਦੁਲਹਨ ਲੈ ਕੇ ਆਈ ਆ ਬਹੂ ਦੀ ਨਵੀਂ।
ਹੈਂ? ਚਲੋ ਆਜੋ ਜੀ, ਦੇਖੀਏ ਆਪਣੇ ਚਾਵਲ ਬਣ ਗਏ ਆ, ਮਿੱਠਾ ਜਰਦਾ ਰਾਈਸ। ਦੇਖੋ ਕਿੰਨੇ ਵਧੀਆ ਬਣੇ ਆ। ਇੱਕ ਮੈਂ ਆਹ ਰੈੱਡ ਕਲਰ ਪਾਤਾ ਸੀ ਵਿੱਚ। ਆ ਜਾਓ ਜੀ, ਜਿਨ੍ਹਾਂ ਜਿਨ੍ਹਾਂ ਨੇ ਵੀ ਖਾਣੇ ਹੈ ਜਰਦਾ ਰਾਈਸ, ਬਹੁਤ ਹੀ ਟੇਸਟੀ ਬਣੇ ਹੈ।
ਜਲਵਾ ਚੌਲਾਂ ਦਾ ਜਲਵਾ ਮਾਂ ਦੇ ਕੁੱਤੇ ਤੂੰ ਸਾਨੂੰ ਕੰਮ ਤੰਗ ਕਰਦਾ। ਬਹਿ ਕੇ ਖਾ ਲਾ ਹੁਣ, ਬਹਿ ਕੇ ਚਾਹੇ ਬਹਿ।
ਤੁਸੀਂ ਥੋੜੇ ਜਿਹੇ ਹੀ ਪਾਏ ਨੇ।
ਨਹੀਂ, ਮੈਂ ਤਾਂ ਵੱਧ ਪਾਇਆ ਨੇ ਤੁਹਾਨੂੰ ਕਹਿੰਦੇ ਨਾ। ਐਂ ਦੇ ਦੇ ਤੇਰੀ ਮੰਮੀ ਨੂੰ।
ਦੋ ਚ ਲੈ ਜਾ। ਆ ਉਹ ਨਹੀਂ ਹੈਗੀ।
ਹੁਣ ਸ਼ਾਪੀ ਹੈਗੀ ਆ।
ਉਹ ਲਾਡੀਆਂ ਨੂੰ ਗੱਡੀ ਦੇ ਗੇਟ ਕੱਟੇ ਜਾਂਦਾ ਕਹਿੰਦੇ
ਇੱਥੇ ਇੱਥੇ ਹੀ ਲਾ ਦੇ, ਬਾਹਰ ਹੀ ਅਜੇ।
ਖੋਲ ਇਹਨੂੰ, ਖੋਲੋ।
ਚਾਬੀ ਚੁੱਬੀ ਮੈਨੂੰ ਨਹੀਂ ਪਤਾ, ਚਾਚੇ ਕੋਲੇ ਆ।
ਇੱਥੇ ਲਾ ਦੇ, ਉਧਰ ਲਾ ਦੇ, ਬਸ ਮਾੜੀ ਜਿਹੀ ਲਾ ਦੇ, ਥੋੜੀ ਜਿਹੀ।
ਫੇਰ
ਇਹ ਵੀ ਬਲੌਗ 'ਚ ਪਾ ਦਿਓ।
ਉਹੀ ਉਹ
ਅਲਮਾਰੀ ਬਣਾ ਦਿੱਤੀ।
ਸਾਡੀ ਬੇਬੀ ਗਰਲ ਦੀ ਫਸਟ ਅਲਮੀਰਾ।
ਭੂਆ ਨਾਲ ਹੀ ਆ, ਭੂਆ ਕੱਪੜੇ ਲਈ।
ਇਹ ਭੂਆ ਫੁੱਫੜ ਬੰਨੀ।
ਇਹ ਛੋਟੀ ਜਿਹੀ ਬੇਬੀ ਗਰਲ ਦੀ ਭੂਆ ਫੁੱਫੜ ਵੱਲੋਂ ਗਿਫਟ।
ਵੀ ਇੱਧਰ।
ਵਾਹ ਵੀ ਵਾਹ! ਹੁਣ ਸੋਹਣੇ ਸੋਹਣੇ ਜਿਹੇ ਇਹਦੇ ਵਿੱਚ ਨਾ ਤਹਿਆਂ ਲਾ ਲਾ ਕੇ ਕੱਪੜੇ ਰੱਖ ਦੋ ਬੇਬੀ ਗਰਲ ਦੇ। ਆਹ ਤੇ ਸਾਡੀ ਸੋਹਣੀ ਜਿਹੀ ਬੇਬੀ ਗਰਲ, ਸਾਡੀ ਬੇਬੀ ਗਰਲ ਦੀ ਅਲਮੀਰਾ ਆ ਗਈ ਆ ਬਈ।
ਸਾਰਾ ਕੁਛ ਕਰਦਾ ਹੁੰਦਾ ਸੀ ਪਾ ਕੇ। ਸਾਰੇ ਹਾਂ, ਭੱਜ ਭੱਜ ਬੰਦੇ ਨੇ।
ਦੇਖੋ, ਗੁੜੀਆ ਦੀ ਅਲਮਾਰੀ ਇੱਧਰ ਉਹਦੇ ਰੂਮ ਦੇ ਵਿੱਚ ਸੈੱਟ ਕਰ ਦਿੱਤੀ ਹੈ। ਇੱਧਰ ਸਾਡੀ ਗੁੜੀਆ ਸੋ ਰਹੀ ਹੈ। ਸਾਡੀ ਗੁੜੀਆ ਇੱਧਰ ਸੋ ਰਹੀ ਹੈ, ਦੇਖੋ। ਹਾਂਜੀ, ਹਾਲੇ ਮੇਰੇ ਬਲੌਗ ਜਿਹੜੇ ਹੈਗੇ ਨੇ ਮੇਰੇ ਪੇਕੇ ਘਰ ਤੋਂ ਹੀ ਆ ਰਹੇ ਨੇ, ਛੋਟੇ ਮੋਟੇ ਜਿਹੜਾ ਵੀ ਬਣਾ ਰਹੀ ਹਾਂ, ਅਤੇ ਤੁਹਾਨੂੰ ਜ਼ਰੂਰ ਪਸੰਦ ਆ ਰਿਹਾ ਹੋਣਾ। ਅਤੇ ਚਲੋ ਜੀ, ਹੁਣ ਆਪਾਂ ਮਿਲਾਂਗੇ ਜੀ ਨੈਕਸਟ ਬਲੌਗ ਦੇ ਵਿੱਚ। ਮੈਂ ਇਸ ਛੋਟੇ ਜਿਹੇ ਬਲੌਗ ਦੇ ਨਾਲ ਹੀ ਆਪਣੀ ਵੀਡੀਓ ਦਾ ਇੱਥੇ ਐਂਡ ਕਰਦੀ ਹਾਂ। ਮਿਲਦੇ ਹਾਂ ਜੀ ਆਪਾਂ ਨੈਕਸਟ ਬਲੌਗ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।